ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਇਸੇ ਤਰ੍ਹਾਂ ਤੁਸੀਂ ਆਤਮਿਕ ਔਰ ਸਰੀਰਕ ਤਰੱਕੀ ਵਿੱਚ ਵਧਦੇ ਜਾਓ। ਪ੍ਰਭੂ ਤੁਹਾਨੂੰ ਫਲਿਆ ਵਧਾਵੇ ਔਰ ਤੁਹਾਡੀਆਂ ਸਭੇ ਜ਼ਰੂਰਤਾਂ ਖੁਦਾ ਆਪਣੀ ਹਜ਼ੂਰੀ ਵਿੱਚੋਂ ਪੂਰੀਆਂ ਕਰੇ, ਕਿਉਂਕਿ ਪਰਮੇਸ਼ਰ ਨੂੰ ਤੱਕਣ ਵਾਲੇ ਕਦੀ ਸ਼ਰਮਿੰਦਾ ਨਹੀਂ ਹੁੰਦੇ। ਕਹਿੰਦਾ, ਲਾਨਤ ਹੈ ਉਸ ਇਨਸਾਨ ਤੇ ਜਿਹੜਾ ਇਨਸਾਨ ਤੇ ਭਰੋਸਾ ਕਰਦਾ, ਪਰ ਜਿਹੜਾ ਮੇਰੀ ਹਜ਼ੂਰੀ ਵਿੱਚ ਆਉਂਦਾ, ਜਿਹੜਾ ਮੇਰਾ ਮੇਰੇ ਤੇ ਈਮਾਨ ਲਿਆਉਂਦਾ, ਉਹ ਕਦੀ ਸ਼ਰਮਿੰਦਾ ਨਹੀਂ ਹੁੰਦਾ। ਮੇਰੇ ਅਜ਼ੀਜ਼ੋ, ਸਾਨੂੰ ਕਦੀ ਕਿਸੇ ਇਨਸਾਨ ਦੇ ਅੱਗੇ ਹੱਥ ਨਹੀਂ ਅੱਡਣਾ, ਸਾਨੂੰ ਸਿਰਫ ਪਰਮੇਸ਼ਰ ਤੋਂ ਮੰਗਣਾ ਹੈ ਔਰ ਪਰਮੇਸ਼ਰ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਸੋ ਮੇਰੇ ਅਜ਼ੀਜ਼ੋ, ਇਸੇ ਤਰ੍ਹਾਂ ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ ਕਿ ਅਯੂਬ ਨੇ ਕਿੱਦਾਂ ਪਰਮੇਸ਼ਰ ਨੂੰ ਤੱਕਿਆ, ਅਬਰਾਹਮ ਨੇ, ਦਾਊਦ ਨੇ, ਏਲੀਆ ਨੇ, ਅਲੀਸ਼ਾ, ਜਿਹੜੇ ਪਰਮੇਸ਼ਰ ਨੂੰ ਤੱਕਦੇ ਸੀਗੇ, ਉਹ ਲੱਖਾਂ ਦੁੱਖਾਂ ਦੇ ਵਿੱਚੋਂ ਦੀ ਵੀ ਲੰਘ ਕੇ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਬਰਕਤਾਂ ਪਰਮੇਸ਼ਰ ਤੋਂ ਪਾਈਆਂ। ਸੋ ਮੇਰੇ ਅਜ਼ੀਜ਼ੋ, ਜਦੋਂ ਅਸੀਂ ਵੀ ਪ੍ਰਭੂ ਯਿਸੂ ਨਾਸਰੀ ਨੂੰ ਤੱਕਾਂਗੇ, ਉਹਦੀ ਕਰੂਸ ਨੂੰ ਤੱਕਾਂਗੇ, ਤਾਂ ਹਮੇਸ਼ਾ ਬਚਾਂਗੇ। ਜਿਸ ਤਰ੍ਹਾਂ ਮੂਸਾ ਨੇ ਉਜਾੜ ਦੇ ਵਿੱਚ ਸੱਪ ਨੂੰ ਉੱਚਾ ਕੀਤਾ, ਕਿ ਕਹਿੰਦਾ ਕਿ ਇਸੇ ਤਰ੍ਹਾਂ ਪ੍ਰਭੂ ਯਿਸੂ ਨਾਸਰੀ ਦੀ ਕਰੂਸ ਉੱਚੀ ਕੀਤੀ ਜਾਵੇਗੀ, ਜਿਹੜਾ ਉਹਨੂੰ ਤੱਕੂਗਾ ਸੋ ਬਚ ਜਾਊਗਾ। ਮੇਰੇ ਅਜ਼ੀਜ਼ੋ, ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਚਾਹੁੰਦੀ ਹਾਂ ਕਿ ਇੱਕ ਬੰਦਾ ਜਿਹੜਾ ਮਤਲਬ ਕਿ ਲੋਕਾਂ ਵੱਲ ਇੱਦਾਂ ਖੁਦਾ ਦਾ ਭਗਤ ਆ, ਉਹ ਲੋਕਾਂ ਵੱਲ ਦੇਖ ਰਿਹਾ ਸੀਗਾ ਔਰ ਪਰੇਸ਼ਾਨ ਹੋ ਰਿਹਾ ਸੀਗਾ ਕਿ ਜਗਤ ਦੇ ਉੱਤੇ ਕਿੰਨਾ ਪਾਪ ਆ, ਕਿੰਨਾ ਜ਼ੁਲਮ ਵੱਧ ਰਿਹਾ ਵਾ। ਅਤੇ ਇਸੇ ਤਰ੍ਹਾਂ ਉਹਨੇ ਖੁਦਾ ਦੇ ਨਾਲ ਗੱਲ ਕੀਤੀ ਕਿ ਪ੍ਰਭੂ ਜੀ, ਮੈਂ ਇਹਨਾਂ ਲੋਕਾਂ ਨੂੰ ਤੇਰੇ ਕੋਲ ਲਿਆਉਣਾ ਚਾਹੁੰਦਾ ਹਾਂ, ਇਹਨਾਂ ਲੋਕਾਂ ਨੂੰ ਮੈਂ ਤੇਰਾ ਵਚਨ ਸੁਣਾਉਣਾ ਚਾਹੁੰਦਾ। ਤਾਂ ਜਦੋਂ ਉਹ ਪ੍ਰਭੂ ਨੇ ਉਹਨੂੰ ਕਿਹਾ ਕਿ ਜਾ ਤੂੰ ਇਹਨਾਂ ਲੋਕਾਂ ਨੂੰ ਮੇਰੇ ਕੋਲ ਲੈ ਆ, ਮੈਂ ਇਹਨਾਂ ਨੂੰ ਮਾਫ ਕਰ ਦਿਆਂਗਾ। ਲੇਕਿਨ ਜਦੋਂ ਉਹ ਉਹਨਾਂ ਲੋਕਾਂ ਕੋਲ ਗਿਆ ਤਾਂ ਲੋਕਾਂ ਨੇ ਉਹਨੂੰ ਇੱਕ ਅੱਗੇ ਉੱਤਰ ਦਿੱਤਾ ਕਿ ਸਾਡੇ ਕੋਲ ਟਾਈਮ ਨਹੀਂ ਗਾ, ਸਾਡੇ ਕੋਲ ਬਿਲਕੁਲ ਵੀ ਵਕਤ ਨਹੀਂ ਗਾ। ਕੋਈ ਆਪਣੇ ਕੰਮ 'ਚ ਬਿਜ਼ੀ ਸੀ, ਕੋਈ ਵਿਆਹ ਸ਼ਾਦੀ 'ਚ ਬਿਜ਼ੀ ਸੀ, ਕੋਈ ਆਪਣੇ ਹਰ ਇੱਕ ਆਪੋ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਸੀ, ਲੇਕਿਨ ਉਹ ਖੁਦਾ ਦੇ ਕੋਲ ਆਉਣ ਲਈ ਰਾਜ਼ੀ ਨਾ ਹੋਏ। ਲੇਕਿਨ ਇਸੇ ਤਰ੍ਹਾਂ ਉਹ ਜਦੋਂ ਖੁਦਾ ਕੋਲ ਗਿਆ ਕਿ ਉਹ ਸਭ ਲੋਕ ਤੇਰੇ ਕੋਲ ਆਉਣਾ ਚਾਹੁੰਦੇ ਨਹੀਂਗੇ। ਲੇਕਿਨ ਇੱਕ ਦਿਨ ਫਿਰ ਉਹ ਜਦੋਂ ਇੱਕ ਕਬਰਸਤਾਨ ਦੇ ਕੋਲ ਖੜ੍ਹਾ ਹੋਇਆ ਤਾਂ ਉੱਥੇ ਵੀ ਉਹ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦਾ, ਲੋਕ ਰੋ ਰਹੇ ਆ, ਬਿਲਕ ਰਹੇ ਆ, ਕਿ ਉਹਨਾਂ ਨੂੰ ਇਹ ਚਿੰਤਾ ਕਿ ਹੁਣ ਸਾਡਾ ਨਿਆਂ ਹੋਣਾ ਤਾਂ ਸਾਡੇ ਨਾਲ ਕਿੱਦਾਂ ਹੋਣੀ ਆ। ਇਸੇ ਤਰ੍ਹਾਂ ਉਹ ਜਦੋਂ ਉੱਥੇ ਕਬਰਸਤਾਨ 'ਤੇ ਰੋ ਰਿਹਾ ਹੁੰਦਾ, ਦੇਖ ਰਿਹਾ, ਤਾਂ ਉਹਦੇ ਦਿਲ ਵਿੱਚ ਆਇਆ ਕਿ ਮੈਂ ਇਹਨਾਂ ਲੋਕਾਂ ਦਾ ਖੁਦਾ ਦੇ ਨਾਲ ਮੇਲ ਕਰਾਵਾਂ। ਤਾਂ ਜਦੋਂ ਉਹਨੇ ਉਹਨਾਂ ਲੋਕਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ, ਹਾਂ, ਅਸੀਂ ਖੁਦਾ ਦੇ ਕੋਲ ਜਾਣਾ ਚਾਹੁੰਦੇ ਹਾਂ। ਪਰ ਜਦੋਂ ਉਹ ਪਰਮੇਸ਼ਰ ਦੇ ਕੋਲ ਖੁਦਾ ਨਾਲ ਉਹਨੇ ਗੱਲ ਕੀਤੀ ਤਾਂ ਖੁਦਾ ਕਹਿੰਦਾ, ਇਹਨਾਂ ਲੋਕਾਂ ਲਈ ਮੇਰੇ ਕੋਲ ਟਾਈਮ ਨਹੀਂ। ਸੋ ਮੇਰੇ ਅਜ਼ੀਜ਼ੋ, ਇਸ ਕਹਾਣੀ ਦੇ ਜ਼ਰੀਏ ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਕਿ ਪਰਮੇਸ਼ਰ ਜੀਂਦਿਆਂ ਦਾ ਪਰਮੇਸ਼ਰ ਆ, ਮੋਇਆਂ ਦਾ ਪਰਮੇਸ਼ਰ ਨਹੀਂ। ਜਦੋਂ ਸਾਡੀ ਜ਼ਿੰਦਗੀ 'ਚੋਂ ਇਹ ਮੌਕਾ ਨਿਕਲ ਗਿਆ, ਅੱਜ ਸਾਨੂੰ ਪਰਮੇਸ਼ਰ ਨੇ ਜ਼ਿੰਦਗੀ ਦਿੱਤੀ ਆ, ਅੱਜ ਸਾਨੂੰ ਇਹ ਸਾਹ ਦਿੱਤੇ ਆ ਕਿ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਵਚਨਾਂ ਦੇ ਵਿੱਚ ਬਣੇ ਰਹੀਏ। ਅੱਜ ਸਾਡੇ ਕੋਲ ਮੌਕਾ ਹੈ ਕਿ ਅਸੀਂ ਆਪਣੇ ਪਾਪਾਂ ਤੋਂ ਪਛਤਾਈਏ, ਉਹਨਾਂ ਤੋਂ ਮੁੜੀਏ ਔਰ ਪ੍ਰਭੂ ਯਿਸੂ ਨਾਸਰੀ ਤੋਂ ਵੱਲ ਨੂੰ ਜਾਈਏ। ਔਰ ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦਾ ਪੱਲਾ ਫੜਾਂਗੇ ਤਾਂ ਸੱਚਮੁੱਚ ਯਹੋਵਾ ਕਹਿੰਦਾ, ਸਵਰਗ ਦੇ ਰਾਜ ਵਿੱਚ ਮੈਂ ਤੁਹਾਨੂੰ ਆਪਣੇ ਨਾਲ ਬਿਠਾਵਾਂਗਾ। ਸੋ ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਰਾਜ ਦੀ ਜਿਹੜੀ ਆ ਤਿਆਰੀ ਕਰਨੀ ਚਾਹੀਦੀ ਆ, ਕਿਉਂਕਿ ਅੱਜ ਸਾਡੇ ਕੋਲ ਮੌਕਾ, ਜਿੰਨਾ ਚਿਰ ਅਸੀਂ ਜੀਂਦੇ ਹਾਂ, ਜਿੰਨਾ ਜਿਹੜੀ ਉਮਰ ਪਰਮੇਸ਼ਰ ਨੇ ਸਾਨੂੰ ਦਿੱਤੀ ਆ, ਇਹਦੇ ਵਿੱਚ ਅਸੀਂ ਪਸ਼ਚਾਤਾਪ ਕਰ ਸਕਦੇ, ਲੇਕਿਨ ਇਸ ਤੋਂ ਬਾਅਦ ਕੋਈ ਪਸ਼ਚਾਤਾਪ ਨਹੀਂ ਗਾ। ਪਰਮੇਸ਼ਰ ਜੀਂਦਿਆਂ ਦਾ ਪਰਮੇਸ਼ਰ। ਅੱਜ ਸਾਨੂੰ ਜ਼ਰੂਰਤ ਹੈ ਮੁੜਨ ਦੀ, ਅੱਜ ਸਾਨੂੰ ਪਸ਼ਚਾਤਾਪ ਕਰਨ ਦੀ ਜ਼ਰੂਰਤ ਆ। ਜਿਸੇ ਤਰ੍ਹਾਂ ਇਸੇ ਤਰ੍ਹਾਂ ਜਦੋਂ ਇੱਕ ਅਮੀਰ ਆਦਮੀ ਅਤੇ ਇੱਕ ਲਾਜ਼ਰ, ਜਦੋਂ ਉਹ ਬਹੁਤ ਇਸ ਧਰਤੀ 'ਤੇ ਅਮੀਰ ਆਦਮੀ ਜਿਹੜਾ ਸੀ, ਬਹੁਤ ਸ਼ਾਨੋ ਸ਼ੌਕਤ ਨਾਲ ਰਹਿੰਦਾ ਸੀਗਾ, ਬਹੁਤ ਪੈਸੇ ਵਾਲਾ ਸੀਗਾ, ਉਹਨੇ ਕਦੀ ਖੁਦਾ ਦਾ ਧਿਆਨ ਨਹੀਂ ਕੀਤਾ। ਲੇਕਿਨ ਇੱਕ ਦਿਨ ਉਹ ਅਮੀਰ ਆਦਮੀ ਵੀ ਮਰ ਗਿਆ ਔਰ ਉਹ ਗਰੀਬ ਆਦਮੀ ਲਾਜ਼ਰ ਵੀ ਮਰ ਗਿਆ। ਜਦੋਂ ਲਾਜ਼ਰ ਮਰਿਆ, ਉਹ ਪਰਮੇਸ਼ਵਰ ਦੀ ਗੋਦ ਵਿੱਚ ਗਿਆ, ਅਬਰਾਹਾਮ ਦੀ ਗੋਦ ਵਿੱਚ ਗਿਆ। ਲੇਕਿਨ ਜਦੋਂ ਉਹ ਅਮੀਰ ਆਦਮੀ ਮਰਿਆ ਮਰਿਆ ਤਾਂ ਉਹ ਨਰਕ ਦੇ ਵਿੱਚ ਚਲਾ ਗਿਆ ਔਰ ਉੱਥੇ ਉਹ ਰੋ ਰਿਹਾ ਹੈ। ਜਦੋਂ ਲਾਜ਼ਰ ਨੂੰ ਦੂਰੋਂ ਦੇਖਦਾ ਆ ਕਿ ਇਹ ਕਿੰਨਾ ਖੁਸ਼ ਹੈ, ਇਹ ਕਿੰਨਾ ਇੱਥੇ ਆਨੰਦ ਮਨਾ ਰਿਹਾ, ਜਦ ਕਿ ਇਹ ਧਰਤੀ 'ਤੇ ਕਿੰਨਾ ਦੁਖੀ ਸੀਗਾ। ਅਤੇ ਉਹ ਜਦੋਂ ਉਹਨੂੰ ਦੇਖਦਾ ਤਾਂ ਉਹ ਕਹਿੰਦਾ, ਹੇ ਲਾਜ਼ਰ, ਹੇ ਲਾਜ਼ਰ, ਆਪਣਾ ਇੱਕ ਪੋਟਾ ਭੇਂ ਕੇ ਪਾਣੀ ਦਾ ਮੇਰੀ ਜੀਭ ਨੂੰ ਤ੍ਰਿਪਤ ਕਰ। ਤਾਂ ਅਬਰਾਹਾਮ ਨੇ ਕਿਹਾ, ਹੇ ਪੁੱਤਰ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਾਰੀਆਂ ਐਸ਼ਾਂ, ਉਹ ਸਾਰੇ ਐਸ਼ੋ ਆਰਾਮ ਲੈ ਚੁੱਕਾ ਆ। ਮੇਰੇ ਅਜ਼ੀਜ਼ੋ, ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਈ ਧਨ, ਕੋਈ ਦੌਲਤ ਸਾਨੂੰ ਮੁਕਤੀ ਨਹੀਂ ਦੇ ਸਕਦਾ, ਸਾਨੂੰ ਸਵਰਗ ਵਿੱਚ ਨਹੀਂ ਲਿਜਾ ਸਕਦਾ। ਅਗਰ ਸਾਨੂੰ ਕੋਈ ਸਵਰਗ ਵਿੱਚ ਲਿਜਾ ਸਕਦਾ ਤਾਂ ਉਹ ਇਹ ਵਚਨ ਆ। ਇਹ ਵਚਨ ਜਦੋਂ ਅਸੀਂ ਦਿਲ ਦੀ ਗਹਿਰਾਈ ਦੇ ਨਾਲ ਇਹਦੇ 'ਤੇ ਈਮਾਨ ਲਿਆਉਂਦੇ ਹਾਂ, ਵਿਸ਼ਵਾਸ ਕਰਦੇ ਹਾਂ, ਇਹਦੇ 'ਤੇ ਚੱਲਦੇ ਹਾਂ, ਤਾਂ ਪ੍ਰਭੂ ਯਿਸੂ ਨਾਸਰੀ ਸਾਨੂੰ ਅਨੰਤ ਜੀਵਨ ਦਿੰਦਾ ਆ। ਮੇਰੇ ਅਜ਼ੀਜ਼ੋ, ਇਹ ਪ੍ਰਭੂ ਯਿਸੂ ਨਾਸਰੀ ਨੇ ਸਾਡੇ ਅੱਗੇ ਦੋ ਰਸਤੇ ਰੱਖੇ ਆ, ਜ਼ਿੰਦਗੀ ਅਤੇ ਮੌਤ ਦਾ। ਉਹ ਕਹਿੰਦਾ ਚੁਣਨਾ ਤੁਸੀਂ ਆ। ਮੇਰੇ ਅਜ਼ੀਜ਼ੋ, ਜੇ ਅਸੀਂ ਜ਼ਿੰਦਗੀ ਚੁਣਾਂਗੇ ਤਾਂ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਚੁਣਾਂਗੇ, ਅਤੇ ਜੇ ਅਸੀਂ ਮੌਤ ਚੁਣਾਂਗੇ ਤਾਂ ਅਸੀਂ ਬੁਰਾਈ ਨੂੰ ਚੁਣਾਂਗੇ। ਜੇਕਰ ਅਸੀਂ ਬੁਰਾਈ 'ਤੇ ਅੱਜ ਚੱਲਦੇ ਹਾਂ ਤਾਂ ਅੱਜ ਹੀ ਸਾਨੂੰ ਆਪਣੇ ਪਾਪਾਂ ਦਾ ਇਕਰਾਰ ਕਰਕੇ ਪ੍ਰਭੂ ਯਿਸੂ ਨਾਸਰੀ ਕੋਲ ਤੌਬਾ ਕਰ ਲੈਣੀ ਚਾਹੀਦੀ ਆ, ਆਪਣੇ ਪਾਪਾਂ ਤੋਂ ਮੁੜ ਆਉਣਾ ਚਾਹੀਦਾ ਆ ਔਰ ਪ੍ਰਭੂ ਯਿਸੂ ਨਾਸਰੀ ਨਾਲ ਆਪਣਾ ਰਿਸ਼ਤਾ ਜੋੜਨਾ ਚਾਹੀਦਾ ਹੈ। ਮੇਰੇ ਅਜ਼ੀਜ਼ੋ, ਅਗਰ ਉਸ ਅਮੀਰ ਆਦਮੀ ਨੇ ਉਸ ਵਕਤ ਵੀ ਪਰਮੇਸ਼ਰ ਦਾ ਧਿਆਨ ਕੀਤਾ ਹੁੰਦਾ, ਪਰਮੇਸ਼ਰ ਦੇ ਅਧੀਨ ਹੋਇਆ ਹੁੰਦਾ, ਤਾਂ ਸ਼ਾਇਦ ਉਹ ਨਰਕ ਵਿੱਚ ਨਾ ਹੁੰਦਾ। ਫਿਰ ਉਹਨੇ ਕੀ ਕਿਹਾ? ਕਹਿੰਦਾ ਕਿ ਮੇਰੇ ਭਰਾ ਇੰਨੇ ਆ ਜਿਹੜੇ ਧਰਤੀ ਦੇ ਉੱਤੇ ਆ, ਉਹ ਪਾਪ ਦੇ ਵਿੱਚ ਵਾ, ਗੁਨਾਹ ਦੇ ਵਿੱਚ ਵਾ, ਤਾਂ ਲਾਜ਼ਰ ਨੂੰ ਇੱਥੋਂ ਭੇਜ ਤਾਂ ਕਿ ਇਹ ਉਹਨਾਂ ਨੂੰ ਦੱਸੇ ਵੀ ਇਹ ਤੁਸੀਂ ਮਤਲਬ ਕਿ ਪਾਪਾਂ ਤੋਂ ਮੁੜ ਆਓ। ਲੇਕਿਨ ਉਹਨੇ ਕੀ ਕਿਹਾ? ਕਹਿੰਦਾ ਧਰਤੀ ਦੇ ਉੱਤੇ ਮੇਰੇ ਦਾਸ ਆ, ਮੇਰੇ ਸੰਤ ਆ, ਮੇਰੇ ਸੇਵਕ ਆ, ਜਿਹੜੇ ਇਸ ਵਚਨ ਨੂੰ ਸੁਣਾਉਂਦੇ ਆ। ਜੇ ਉਹਨਾਂ ਨੇ ਇਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ ਤਾਂ ਮੈਂ ਇਸ ਤਰ੍ਹਾਂ ਇੱਥੋਂ ਵੀ ਕੋਈ ਮੁਰਦਾ ਵੀ ਭੇਜ ਦੇਵਾਂ ਤਾਂ ਵੀ ਉਹਨਾਂ ਨੇ ਵਿਸ਼ਵਾਸ ਨਹੀਂ ਕਰਨਾ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਵਿਸ਼ਵਾਸ ਕਰਨ ਦੀ ਲੋੜ ਆ, ਮੁੜਨ ਦੀ ਲੋੜ ਆ। ਪ੍ਰਭੂ ਯਿਸੂ ਨਾਸਰੀ ਦੇ ਉੱਤੇ ਲਾਜ਼ਰ ਦੀ ਤਰ੍ਹਾਂ ਈਮਾਨ ਲਿਆਉਣ ਦੀ ਜ਼ਰੂਰਤ ਆ। ਦੁੱਖ ਹੋਵੇ, ਸੰਕਟ ਹੋਵੇ, ਹਰ ਹਾਲ ਵਿੱਚ ਸਾਨੂੰ ਪ੍ਰਭੂ ਯਿਸੂ ਨਾਸਰੀ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਅੱਜ ਸਾਡੇ ਕੋਲ ਮੌਕਾ ਆ, ਮਰਨ ਤੋਂ ਬਾਅਦ ਸਾਡੇ ਕੋਲ ਕੋਈ ਮੌਕਾ ਨਹੀਂ ਹੋਣਾ, ਫਿਰ ਸਾਡਾ ਨਿਆਂ ਹੋਣਾ ਆ। ਇਸ ਲਈ ਮੇਰੇ ਅਜ਼ੀਜ਼ੋ, ਅੱਜ ਸਾਨੂੰ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਮੌਕਾ ਦਿੱਤਾ ਹੈ ਪਰਮੇਸ਼ਰ ਨੇ, ਸਾਨੂੰ ਸਾਹ ਦਿੱਤੇ ਆ ਔਰ ਇਹ ਸਾਹ ਜਿਹੜੇ ਸਾਨੂੰ ਪਰਮੇਸ਼ਰ ਨੇ ਦਿੱਤੇ ਆ, ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹੀ ਬਿਤਾਉਣੇ ਚਾਹੀਦੇ ਆ। ਹਾਲੇਲੂਇਆ। ਸਾਨੂੰ ਖੁਦਾ ਦੇ ਅਧੀਨ ਹੋ ਕੇ ਚੱਲਣਾ ਚਾਹੀਦਾ, ਆਪਣੀ ਨਹੀਂ ਬਲਕਿ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਨੂੰ ਪੂਰਾ ਕਰਨਾ ਚਾਹੀਦਾ ਹੈ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਾਂਗੇ ਤਾਂ ਕਹਿੰਦਾ ਸਵਰਗ ਵਿੱਚ ਤੁਹਾਡੇ ਲਈ ਬਹੁਤ ਵਧੀਆ ਜਗ੍ਹਾ ਮੈਂ ਰੱਖੀ ਹੋਈ ਆ।
ਨਹੀਂ ਤਾਂ ਪਰਮੇਸ਼ਰ ਨੇ ਕਦੀ ਨਹੀਂ ਸੀ ਕਹਿਣਾ ਕਿ ਮੈਂ ਤੁਹਾਡੇ ਲਈ, ਕਿਉਂਕਿ ਉਹ ਕਹਿੰਦਾ, ਉਹਦੇ ਵਚਨ 'ਚ ਲਿਖਿਆ, ਕਹਿੰਦਾ ਮੈਂ ਜਾਂਦਾ ਆ ਤਾਂ ਤੁਹਾਡੇ ਲਈ ਇੱਕ ਨਵੀਂ ਜਗ੍ਹਾ ਤਿਆਰ ਕਰਦਾ। ਫਿਰ ਇਹਦੇ ਲਈ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਆ ਕਿ ਹਾਂ, ਪ੍ਰਭੂ ਨੇ ਸਾਡੇ ਲਈ ਇੱਕ ਬਹੁਤ ਅੱਛੀ ਜਗ੍ਹਾ, ਜਿੱਥੇ ਅਨੰਤ ਜੀਵਨ ਆ, ਅਨੰਤ ਕਾਲ ਦੀਆਂ ਖੁਸ਼ੀਆਂ ਆ, ਅਨੰਤ ਕਾਲ ਦਾ ਆਨੰਦ ਆ, ਜਿੱਥੇ ਸਾਨੂੰ ਕਦੀ ਵੀ ਕੋਈ ਦੁੱਖ, ਕੋਈ ਸੰਕਟ ਨਹੀਂ ਹੋਵੇਗਾ। ਪ੍ਰਭੂ ਯਿਸੂ ਨਾਸਰੀ ਹਮੇਸ਼ਾ ਸਾਡੇ ਨਾਲ ਰਹੇਗਾ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਪ੍ਰਭੂ ਯਿਸੂ ਨਾਸਰੀ ਵੱਲ ਨੂੰ ਮੁੜਨ ਦੀ ਜ਼ਰੂਰਤ ਹੈ, ਆਪਣੇ ਪਾਪਾਂ ਤੋਂ ਪਛਤਾ, ਕਿਉਂਕਿ ਇਸ ਧਰਤੀ ਉੱਤੇ ਇਸ ਸਾਡੀ ਜਿਹੜੀ ਉਮਰ ਆ, ਇਹਦੀ ਇੱਕ ਲਿਮਟ ਆ, ਸੱਤਰ ਸਾਲ, ਅੱਸੀ ਸਾਲ, ਜੇ ਅਸੀਂ ਬਹੁਤ ਅੱਛੇ ਕੰਮ ਕੀਤੇ ਤਾਂ ਸੌ ਸਾਲ ਵੀ ਹੋ ਸਕਦੀ ਆ। ਪਰ ਨਹੀਂ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਵੱਲ ਨੂੰ ਮੁੜਾਂਗੇ ਤਾਂ ਪ੍ਰਭੂ ਯਿਸੂ ਨਾਸਰੀ ਸਾਡੀ ਉਮਰ ਨੂੰ ਵੀ ਵਧਾਏਗਾ। ਇਸ ਧਰਤੀ 'ਤੇ ਸਾਡੀ ਉਮਰ ਦੀ ਇੱਕ ਲਿਮਟ ਆ, ਪਰ ਜੇ ਅਸੀਂ ਇੱਥੋਂ ਪਾਪ ਕਰਦੇ ਹੋਏ ਨਰਕ ਦੀ ਅੱਗ ਦੇ ਵਿੱਚ ਚਲੇ ਗਏ ਤਾਂ ਉੱਥੇ ਕੋਈ ਲਿਮਟ ਨਹੀਂ। ਉਹ ਕੋਈ ਦਸ ਸਾਲ ਨਹੀਂ, ਵੀਹ ਸਾਲ ਨਹੀਂ, ਪੰਜਾਹ ਸਾਲ ਨਹੀਂ, ਸੌ ਸਾਲ ਨਹੀਂ, ਉਹ ਅਨੰਤ ਕਾਲ ਦੀ ਮੌਤ। ਹੁਣ ਡਿਸਾਈਡ ਆਪਾਂ ਕਰਨਾ ਆ ਕਿ ਆਪਾਂ ਅਨੰਤ ਕਾਲ ਦੀ ਮੌਤ ਲੈਣੀ ਆ ਜਾਂ ਆਪਾਂ ਅਨੰਤ ਕਾਲ ਦਾ ਜੀਵਨ ਲੈਣਾ ਆ। ਅਨੰਤ ਕਾਲ ਦਾ ਜੀਵਨ ਅਗਰ ਅਸੀਂ ਲੈਣਾ ਆ ਤਾਂ ਇਸ ਧਰਤੀ 'ਤੇ ਮੇਰੇ ਅਜ਼ੀਜ਼ੋ, ਭਾਵੇਂ ਸਾਨੂੰ ਦੁੱਖ ਵੀ ਹੋਵੇ, ਸੰਕਟ ਵੀ ਹੋਵੇ, ਹਰ ਸੰਕਟ ਨੂੰ ਜਿੱਦਾਂ ਲਾਜ਼ਰ ਨੇ ਪਾਰ ਕੀਤਾ, ਸਾਨੂੰ ਵੀ ਪਾਰ ਕਰਕੇ ਪ੍ਰਭੂ ਯਿਸੂ ਨਾਸਰੀ ਦੇ ਨਾਲ ਹਮੇਸ਼ਾ ਅਨੰਤ ਜੀਵਨ। ਕਹਿੰਦਾ ਥੋੜ੍ਹੇ ਦਿਨ ਦਾ ਦੁੱਖ ਇਸ ਧਰਤੀ 'ਤੇ ਸਾਡੀ ਜ਼ਿੰਦਗੀ 'ਚ ਥੋੜ੍ਹੇ ਦਿਨ ਦਾ, ਅਗਰ ਸਾਡੀ ਜ਼ਿੰਦਗੀ 'ਚ ਪ੍ਰੋਬਲਮ ਆਉਂਦੀਆਂ ਵਾ, ਕੋਈ ਟੈਨਸ਼ਨ ਨਹੀਂ, ਕੋਈ ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਪ੍ਰਭੂ ਯਿਸੂ ਨਾਸਰੀ ਹਰ ਕਦਮ 'ਤੇ ਸਾਡੇ ਨਾਲ ਖੜ੍ਹਾ ਆ। ਉਹ ਸਾਨੂੰ ਇੱਥੇ ਵੀ ਕਦੀ ਵੀ ਕਿਸੇ ਪੱਖੋਂ ਕਮਜ਼ੋਰ ਨਹੀਂ ਰਹਿਣ ਦੇਵੇਗਾ। ਮੇਰੇ ਅਜ਼ੀਜ਼ੋ, ਕਦੀ ਤੁਸੀਂ ਦੇਖਿਆ ਕਿ ਇੱਕ ਬਾਪ ਕਦੀ ਆਪਣੇ ਬੱਚੇ ਲਈ ਬੁਰਾ ਸੋਚਦਾ? ਜਦੋਂ ਅਸੀਂ ਜਿਸਮਾਨੀ ਤੌਰ 'ਤੇ ਆਪਣੇ ਬੱਚਿਆਂ ਲਈ ਬੁਰਾ ਨਹੀਂ ਸੋਚਦੇ, ਤਾਂ ਉਹ ਜਿਹੜਾ ਸਾਡਾ ਰੂਹਾਨੀ ਪਿਤਾ, ਉਹ ਸਾਡੇ ਲਈ ਕਿੱਦਾਂ? ਇੱਕ ਬਾਪ ਜਿਹੜਾ ਆ, ਜਦੋਂ ਉਹ ਇੱਕ ਲਗਜ਼ਰੀ ਕਾਰ 'ਚ ਆ, ਉਹ ਇੱਕ ਲਗਜ਼ਰੀ ਕੋਠੀ ਵਿੱਚ ਵਾ, ਤਾਂ ਤੁਹਾਨੂੰ ਕੀ ਲੱਗਦਾ ਉਹ ਆਪਣੇ ਬੱਚੇ ਨੂੰ ਝੌਂਪੜੀ ਵਿੱਚ ਬਿਠਾਊਗਾ? ਉਹ ਆਪਣੇ ਬੱਚੇ ਨੂੰ ਕਦੀ ਝੌਂਪੜੀ ਵਿੱਚ ਨਹੀਂ ਬਿਠਾਊਗਾ, ਬਲਕਿ ਉਹ ਆਪਣੇ ਨਾਲ ਉਸ ਲਗਜ਼ਰੀ ਕਾਰ ਵਿੱਚ, ਉਸ ਲਗਜ਼ਰੀ ਬੰਗਲੋ ਵਿੱਚ ਰੱਖੇਗਾ, ਉਸ ਲਗਜ਼ਰੀ ਕੋਠੀ ਵਿੱਚ ਰੱਖੇਗਾ ਆਪਣੇ ਬੱਚੇ ਨੂੰ। ਕਿਉਂਕਿ ਕੋਈ ਵੀ ਬਾਪ ਨਹੀਂ ਚਾਹੁੰਦਾ। ਜੇ ਅਸੀਂ ਜਿਸਮਾਨੀ ਮਾਂ ਬਾਪ ਹੋ ਕੇ ਆਪਣੇ ਬੱਚਿਆਂ ਦਾ ਨਹੀਂ ਬੁਰਾ ਚਾਹੁੰਦੇ, ਤਾਂ ਸਾਡਾ ਜਿਹੜਾ ਰੂਹਾਨੀ ਬਾਪ ਆ, ਉਹ ਤਾਂ ਸਾਡੇ ਲਈ ਕਦੇ ਵੀ ਬੁਰਾ ਨਹੀਂ ਸੋਚ ਸਕਦਾ, ਕਿਉਂਕਿ ਉਹਨੇ ਸਾਡੇ ਲਈ ਆਪਣੀ ਜਾਨ ਦਿੱਤੀ, ਉਹਨੇ ਸਾਡੇ ਲਈ ਆਪਣਾ ਪਵਿੱਤਰ ਲਹੂ ਬਹਾਇਆ ਔਰ ਸਾਡੇ ਪਾਪਾਂ ਨੂੰ ਉਠਾ ਲਿਆ। ਉਹ ਕਦੀ ਨਹੀਂ ਚਾਹੁੰਦਾ। ਇਸੇ ਲਈ ਉਹ ਚਾਹੁੰਦਾ ਆ ਕਿ ਅਸੀਂ ਇਸ ਧਰਤੀ ਦੀਆਂ ਨਾਸ਼ਵਾਨ ਚੀਜ਼ਾਂ ਵੱਲ ਨਾ ਧਿਆਨ ਦਈਏ, ਬਲਕਿ ਅਸੀਂ ਉਸ ਸਵਰਗ ਵੱਲ ਜਿਹੜਾ ਪਰਮੇਸ਼ਰ ਨੇ ਸਾਡੇ ਲਈ ਠਹਿਰਾਇਆ, ਪਰਮੇਸ਼ਰ ਨੇ ਸਾਡੇ ਲਈ ਬਣਾਇਆ, ਸਾਨੂੰ ਉਹਦੇ 'ਤੇ ਧਿਆਨ ਦੇਣਾ ਚਾਹੀਦਾ ਆ। ਉਹ ਕਹਿੰਦਾ ਜਿੱਥੇ ਤੇਰਾ ਧਨ ਉੱਥੇ ਤੇਰਾ ਮਨ। ਔਰ ਜੇ ਸਾਡਾ ਧਨ ਆਕਾਸ਼ ਦੇ ਵਿੱਚ, ਇੱਥੇ ਕਹਿੰਦਾ ਜਿਹੜਾ ਤੂੰ ਧਨ ਜੋੜਦਾ ਆ, ਉਹਨੂੰ ਕੀੜਾ ਵੀ ਲੱਗ ਸਕਦਾ, ਜੰਗਾਲ ਪੈ ਸਕਦਾ ਉਹਨੂੰ, ਉਹ ਨਾਸ਼ ਹੋਣ ਵਾਲਾ ਆ। ਪਰ ਜਿਹੜਾ ਤੂੰ ਉੱਥੇ ਧਨ ਜੋੜੇਗਾ, ਉੱਥੇ ਕਦੀ ਵੀ ਨਾ ਉਹਨੂੰ ਕੀੜਾ ਲੱਗੇਗਾ, ਨਾ ਉਹਨੂੰ ਜੰਗਾਲ ਪਵੇਗਾ। ਉਹ ਹਮੇਸ਼ਾ ਅਨੰਤ ਕਾਲ ਦਾ ਜੀਵਨ, ਅਨੰਤ ਕਾਲ ਦੀ ਖੁਸ਼ੀ ਪ੍ਰਭੂ ਯਿਸੂ ਨਾਸਰੀ ਕੋਲ ਆ। ਸ਼ੈਤਾਨ ਬਹੁਤ ਕੋਸ਼ਿਸ਼ ਕਰਦਾ ਹੈ ਕਿ ਖੁਦਾ ਦੇ ਬੱਚਿਆਂ ਨੂੰ ਭਰਮਾਵੇ, ਔਰ ਕਰ ਵੀ ਰਿਹਾ ਆ।
ਲੇਕਿਨ ਮੇਰੇ ਅਜ਼ੀਜ਼ੋ, ਸਾਨੂੰ ਸ਼ੈਤਾਨ ਨੂੰ ਹਰਾਉਣਾ ਆ, ਸਾਨੂੰ ਸ਼ੈਤਾਨ ਨੂੰ ਮਾਤ ਦੇਣੀ ਆ। ਔਰ ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਸ਼ੈਤਾਨ ਨੂੰ ਮਾਤ ਦੇਵਾਂਗੇ ਤਾਂ ਉਹ ਕਦੀ ਵੀ ਸਾਡੇ ਕੋਲ ਨਹੀਂ ਆਵੇਗਾ। ਸਾਡੇ ਅੰਦਰੋਂ ਉਹ ਸਾਰੀਆਂ ਬੁਰਾਈਆਂ ਨਿਕਲਣੀਆਂ ਚਾਹੀਦੀਆਂ ਵਾ ਜਿਹੜੀਆਂ ਪ੍ਰਭੂ ਯਿਸੂ ਨਾਸਰੀ ਨੂੰ ਪਸੰਦ ਨਹੀਂ। ਪ੍ਰਭੂ ਯਿਸੂ ਨਾਸਰੀ ਨੂੰ ਕੀ ਨਹੀਂ ਪਸੰਦ? ਪ੍ਰਭੂ ਯਿਸੂ ਨਾਸਰੀ ਨੂੰ ਗਾਲਾਂ ਨਹੀਂ ਪਸੰਦ, ਚੁਗਲੀ ਨਹੀਂ ਪਸੰਦ, ਨਸ਼ੇ ਨਹੀਂ ਪਸੰਦ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੂੰ ਬੁਰਾਈ ਤੋਂ ਘਿਣ ਆ, ਪਰ ਉਹ ਸਾਡੇ ਨਾਲ ਪਿਆਰ ਕਰਦਾ। ਇਸੇ ਲਈ ਉਹਨੇ ਆਪਣਾ ਪਵਿੱਤਰ ਲਹੂ ਕਲਵਰੀ ਦੇ ਉੱਤੇ ਬਹਾਇਆ ਤਾਂ ਕਿ ਮੇਰੇ ਬੱਚੇ ਜਿਹੜੇ ਆ ਉਹ ਪਾਪਾਂ ਤੋਂ ਆਜ਼ਾਦ, ਸਾਨੂੰ ਪਾਪਾਂ ਤੋਂ ਆਜ਼ਾਦ ਕੀਤਾ, ਮੁਕਤੀ ਦਿੱਤੀ। ਔਰ ਇਸੇ ਕਰਕੇ ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਖੁਦਾ ਦੇ ਵੱਲ ਨੂੰ ਰੁਖ ਕਰਨ ਦੀ, ਖੁਦਾ ਦੇ ਪੱਲੇ ਨੂੰ ਫੜਨ ਦੀ। ਅਗਰ ਅਸੀਂ ਫੜਾਂਗੇ ਤਾਂ ਅਸੀਂ ਅਨੰਤ ਕਾਲ ਦਾ ਜੀਵਨ ਪ੍ਰਭੂ ਯਿਸੂ ਨਾਸਰੀ ਕੋਲੋਂ ਪਾਵਾਂਗੇ ਮੇਰੇ ਅਜ਼ੀਜ਼ੋ, ਕਿਉਂਕਿ ਇੱਥੇ ਧਰਤੀ ਦੇ ਉੱਤੇ ਸਾਡੀ ਇੱਕ ਉਮਰ ਦੀ ਲਿਮਟ ਆ, ਪਰ ਉੱਥੇ ਸਾਡੀ ਕੋਈ ਵੀ ਲਿਮਟ ਨਹੀਂ। ਅਗਰ ਅਸੀਂ ਅਨੰਤ ਕਾਲ ਦੇ ਜੀਵਨ ਦੇ ਵਿੱਚ ਵੜ ਗਏ, ਫਿਰ ਉੱਥੇ ਇੱਕ ਸਾਲ, ਦੋ ਸਾਲ ਜਾਂ ਦਸ ਸਾਲ ਜਾਂ ਵੀਹ ਸਾਲ ਜਾਂ ਪੰਜਾਹ ਸਾਲ ਨਹੀਂ, ਅਨੰਤ ਕਾਲ ਦੀਆਂ ਖੁਸ਼ੀਆਂ ਸਾਡੇ ਕੋਲ ਹੋਣੀਆਂ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਪ੍ਰਭੂ ਯਿਸੂ ਨਾਸਰੀ ਦਾ ਪੱਲਾ ਫੜਨ ਦੀ, ਪ੍ਰਭੂ ਯਿਸੂ ਨਾਸਰੀ ਵੱਲ ਨੂੰ ਮੁੜਨ ਦੀ। ਸੋ ਮੇਰੇ ਅਜ਼ੀਜ਼ੋ, ਮੈਂ ਹਮੇਸ਼ਾ ਖੁਦਾ ਦੇ ਅੱਗੇ ਦੁਆ ਕਰਦੀ, ਤੁਸੀਂ ਖੁਸ਼ ਰਹੋ, ਆਬਾਦ ਰਹੋ ਔਰ ਹਮੇਸ਼ਾ ਤੁਹਾਡੀਆਂ ਸਾਰੀਆਂ ਵਿਸ਼ਿਜ਼ ਖੁਦਾ ਪੂਰੀਆਂ ਕਰੇ। ਖੁਦਾ ਤੋਂ ਮੰਗੋ, ਖੁਦਾ ਤੋਂ ਪਰੇ ਸਾਡੀ ਕਿਤੇ ਕੋਈ ਭਲਾਈ ਨਹੀਂ। ਖੁਦਾ ਤੋਂ ਬਗੈਰ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ, ਜੇ ਤੁਸੀਂ ਉਹ ਕੋਲ ਮੰਗੋਗੇ, ਇੱਕ ਦਿਨ ਮੰਗੋਗੇ, ਦੂਜੇ ਦਿਨ ਉਹ ਤੁਹਾਡੇ ਤੋਂ ਵਾਪਸ ਮੰਗੇਗਾ। ਲੇਕਿਨ ਪ੍ਰਭੂ ਯਿਸੂ ਨਾਸਰੀ ਦੇ ਕੇ ਕਦੀ ਮੰਗਦਾ ਨਹੀਂ। ਪ੍ਰਭੂ ਯਿਸੂ ਨਾਸਰੀ ਦਇਆਵਾਨ ਹੈ। ਅਨੰਤ ਕਾਲ ਦਾ ਜੀਵਨ ਪ੍ਰਭੂ ਯਿਸੂ ਨਾਸਰੀ ਕੋਲ। ਸੋ ਮੇਰੇ ਅਜੀਜ਼ੋ, ਅੱਜ ਸਾਨੂੰ ਮੁੜਨ ਦੀ ਲੋੜ ਆ ਔਰ ਅੱਜ ਹੀ ਸਾਨੂੰ ਆਪਣੇ ਪਾਪਾਂ ਤੋਂ ਪਸ਼ਚਾਤਾਪ ਕਰਕੇ ਆਪਣੇ ਖੁਦਾ ਦਾ ਹੱਥ ਫੜ ਲੈਣਾ ਚਾਹੀਦਾ ਵਾ। ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ, ਖੁਦਾ ਤੁਹਾਡੀਆਂ ਸਾਰੀਆਂ ਬਲੈਸਿੰਗ ਨੂੰ ਪੂਰੀਆਂ ਕਰੇਗਾ। ਹਾਲੇਲੂਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਇਹਨਾਂ ਤੇਰੇ ਬੱਚਿਆਂ ਲਈ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਇਸ ਵਚਨ ਨੂੰ ਸੁਣ ਰਹੇ ਆ। ਪ੍ਰਭੂ ਜੀ, ਇਹ ਵਚਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਫਲਦਾਇਕ ਹੋਵੇ, ਇਹ ਵਚਨ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੀ ਬਰਕਤ ਔਰ ਆਸ਼ੀਸ਼ ਨੂੰ ਲੈ ਕੇ ਆਵੇ। ਪਿਤਾ ਪਰਮੇਸ਼ਰ, ਇਹ ਬੱਚੇ ਪਿਤਾ ਪਰਮੇਸ਼ਰ ਤੇਰੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦੇਣ। ਔਰ ਇਹ ਬੱਚੇ ਪਿਤਾ ਪਰਮੇਸ਼ਰ, ਜੋ ਵੀ ਇਹਨਾਂ ਦੀਆਂ ਜਿਸਮਾਨੀ ਪਿਤਾ ਪਰਮੇਸ਼ਰ ਖੁਸ਼ੀਆਂ ਨੇ ਪਿਤਾ, ਉਹ ਵੀ ਤੂੰ ਹੀ ਪੂਰੀਆਂ ਕਰਨੀਆਂ ਪਿਤਾ, ਕਿਉਂਕਿ ਇਹਨਾਂ ਨੇ ਕਿਸੇ ਹੋਰ ਕੋਲ ਨਹੀਂ ਜਾਣਾ, ਇਹਨਾਂ ਨੇ ਸਿਰਫ ਤੇਰੇ ਕੋਲ ਮੰਗਣਾ ਹੈ ਪਿਤਾ। ਔਰ ਜਿਹੜੇ ਤੇਰੇ ਤੋਂ ਮੰਗਦੇ ਆ ਉਹ ਕਦਾਚਿਤ ਸ਼ਰਮਿੰਦਾ ਨਹੀਂ ਹੁੰਦੇ। ਪ੍ਰਭੂ ਜੀ, ਤੇਰੇ ਬੱਚੇ ਆ, ਇਹਨਾਂ ਦੀ ਹਰ ਪਰੇਸ਼ਾਨੀ ਨੂੰ ਦੂਰ ਕਰ ਪਿਤਾ ਪਰਮੇਸ਼ਰ। ਅਗਰ ਪਿਤਾ ਕਰਜ਼ਾ ਆ, ਅਗਰ ਬਿਮਾਰ ਆ, ਅਗਰ ਔਲਾਦ ਨਹੀਂ ਗੀ, ਅਗਰ ਪਿਤਾ ਬੇਘਰ ਆ, ਅਗਰ ਕੋਈ ਵੀ ਮਸਲਾ ਆ, ਅਗਰ ਕੋਈ ਬਿਮਾਰ ਖੁਦਾਵੰਦਾ ਕਿਤੇ ਪਿਤਾ ਪਰਮੇਸ਼ਰ, ਜੋ ਵੀ ਕਿਸੇ ਨੂੰ ਕੋਈ ਬਿਮਾਰੀ ਆ, ਪ੍ਰਭੂ ਯਿਸੂ ਨਾਸਰੀ ਦੇ ਨਾਮ 'ਚ ਆਪਣੇ ਬੱਚਿਆਂ ਨੂੰ ਆਜ਼ਾਦੀ ਦੇ, ਚੰਗਿਆਈ ਦੇ ਔਰ ਆਪਣੀ ਵੱਡੀ ਦਇਆ ਕਰਕੇ, ਆਪਣੀ ਵੱਡੀ ਕਿਰਪਾ ਕਰਕੇ ਪ੍ਰਭੂ ਜੀ ਆਪਣੇ ਬੱਚਿਆਂ ਨੂੰ ਅਨੰਤ ਜੀਵਨ ਦੇ। ਪਿਤਾ ਪਰਮੇਸ਼ਰ, ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਆਪਣੇ ਬੱਚਿਆਂ ਦੀਆਂ ਸਾਰੀਆਂ ਜ਼ਰੂ- ਆਪਣੇ ਸ਼ਾਹੀ ਖਜ਼ਾਨੇ 'ਚ ਪੂਰੀਆਂ ਕਰੋ ਪਿਤਾ ਪਰਮੇਸ਼ਰ, ਔਰ ਅਸਮਾਨ ਦੀਆਂ ਖਿੜਕੀਆਂ ਆਪਣੇ ਬੱਚਿਆਂ ਲਈ ਖੋਲ੍ਹ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਵੱਡੀ ਬਰਕਤ ਦੇਣੀ ਆਪਣੇ ਬੱਚਿਆਂ ਨੂੰ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਤਾਂ ਪ੍ਰਭੂ ਯਿਸੂ ਨਾਸਰੀ ਦਾ ਨਾਮ ਲੈ ਕੇ ਕਹੋ ਆਮੀਨ। ਪ੍ਰਭੂ ਤੁਹਾਨੂੰ ਬਹੁਤ ਵਧਾਵੇ, ਬਹੁਤ ਫੈਲਾਵੇ ਔਰ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਯਿਸੂ ਨਾਸਰੀ ਪੂਰਾ ਕਰੇ। ਮੈਂ ਧੰਨਵਾਦ ਕਰਦੀ ਹਾਂ। ਔਰ ਇਸ ਵਚਨ ਨੂੰ ਤੁਸੀਂ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ ਔਰ ਇਸ ਵਚਨ ਨੂੰ ਆਪਣੇ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਲੋਕਾਂ ਤੱਕ ਇਹ ਵਚਨ ਹਜੇ ਤੱਕ ਨਹੀਂ ਪਹੁੰਚਾ। ਲੋਕ ਖੁਦਾ ਦੇ ਵਚਨ ਨੂੰ ਜਾਣਨ ਔਰ ਉਸ 'ਤੇ ਅਮਲ ਕਰਨ ਔਰ ਉਸ 'ਤੇ ਈਮਾਨ ਲਿਆਉਣ ਔਰ ਹਮੇਸ਼ਾ ਦੀ ਜ਼ਿੰਦਗੀ ਖੁਦਾ ਤੋਂ ਪਾਉਣ। ਮੇਰੀ ਵੱਲੋਂ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ।